ਜਗਰਾਉਂ ਦੇ ਲਾਗੇ ਇੱਕ ਪਿੰਡ ਹੈ, ਉਹ ਪਿੰਡ ਦਾ ਨਾਮ ਹੈ ਮੱਲਾ। ਤੁਹਾਡੀ ਆਨੰਦ ਜਨ ਹੋਏਗੀ, ਰਿਸ਼ਤੇਦਾਰੀਆਂ ਵੀ ਹੁੰਦੀਆਂ ਨੇ। ਉਸ ਪਿੰਡ ਵਿੱਚ ਇੱਕ ਬਹੁਤ ਗਰੀਬ ਸੱਜਣ ਰਹਿੰਦਾ ਸੀ, ਪਰ ਗੁਰੂ ਦਾ ਸਿੱਖ ਸੀ। ਉਹਨੇ ਛੇਵੇਂ ਪਾਤਸ਼ਾਹ ਤੋਂ ਸਿੱਖੀ ਧਾਰਨ ਕੀਤੀ ਹੋਈ ਸੀ। ਘਰ ਵਿੱਚ ਬੜੀ ਗਰੀਬੀ ਹੈ, ਮੈਲੇ ਕੱਪੜੇ ਨੇ, ਰੋਟੀ ਮਸਾਂ ਜੁੜਦੀ ਹੈ, ਪਰ ਉਹ ਪਿੰਡ ਵਿੱਚ ਇਕੱਲਾ ਹੀ ਗੁਰੂ ਦਾ ਸਿੱਖ ਹੈ। ਲੋਕ ਜਾਣਦੇ ਨੇ ਕਿ ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਿੱਖ ਹੈ। ਇਹਨੇ ਡਰੋਲੀ ਭਾਈ ਜਾ ਕੇ ਛੇਵੇਂ ਪਾਤਸ਼ਾਹ ਦੇ ਕੋਲੋਂ ਚਰਨ ਪੌਲ ਲੈ ਕੇ ਸਿੱਖੀ ਧਾਰਨ ਕੀਤੀ ਹੈ। ਪਿੰਡ ਵਿੱਚ ਇਕੱਲਾ ਹੀ ਇਹ ਗੁਰੂ ਦਾ ਸਿੱਖ ਹੈ। ਇੱਕ ਦਿਨ ਮਨ 'ਚ ਖਿਆਲ ਆਇਆ, ਮੈਂ ਕਾਹਦਾ ਸਿੱਖ ਹਾਂ, ਜੇ ਮੇਰੇ ਘਰ ਵਿੱਚ ਦੋ ਗੁਰਸਿੱਖ ਕੋਈ ਸੱਜਣ ਆ ਜਾਣ, ਮੇਰੇ ਕੋਲ ਤਾਂ ਰੋਟੀ ਆਪਣੀ ਨਹੀਂ ਜੁੜਦੀ, ਕੋਈ ਦੋ ਚਾਰ ਅਤਿਥੀ ਆ ਜਾਣ, ਮੈਂ ਭੋਜਨ ਪ੍ਰਸ਼ਾਦਾ ਕਿੱਥੋਂ ਛਕਾਵਾਂਗਾ? ਗੁਰਸਿੱਖ ਦਾ ਘਰ ਤਾਂ ਉਹ ਹੋਣਾ ਚਾਹੀਦਾ ਜੇ ਕੋਈ ਰਾਹਗੀਰ ਮੁਸਾਫਰ ਅਤਿਥੀ 2, 4, 10 ਬੰਦੇ ਆ ਜਾਣ, ਉਹ ਰੋਟੀ ਦਾ ਪ੍ਰਬੰਧ ਕਰ ਸਕੇ। ਮੇਰੇ ਘਰ ਵਿੱਚ ਬੱਚੇ ਤਗੜੇ ਹੋ ਗਏ ਨੇ, ਪਰ ਮੇਰੇ ਘਰ ਚੋਂ ਗਰੀਬੀ ਤੇ ਦਲਿੱਦਰ ਨਹੀਂ ਗਿਆ। ਹੁਣ ਤੱਕ ਤਾਂ ਚਾਰ ਪੈਸੇ ਹੋਣੇ ਚਾਹੀਦੇ ਸੀ, ਕੋਈ ਦੋ ਚਾਰ ਸੱਜਣ ਵੀ ਆ ਜਾਣ ਤੇ ਮੈਂ ਰੋਟੀ ਤਾਂ ਖਿਲਾ ਸਕਾਂ। ਫਿਰ ਉਹਦੇ ਚਿੱਤ ਵਿੱਚ ਖਿਆਲ ਆਇਆ, ਬੱਚੇ ਜਵਾਨ ਹੋ ਰਹੇ ਨੇ, ਕੱਲ੍ਹ ਨੂੰ ਵਿਆਹਣੇ ਨੇ, ਮੰਗਣੇ ਨੇ, ਰਿਸ਼ਤੇਦਾਰੀ ਬਣਨੀ ਹੈ, ਕੁੜਮਾਚਾਰੀ ਬਣਨੀ ਹੈ, ਮੇਰੇ ਘਰ ਵਿੱਚ ਪੈਸਾ ਨਹੀਂ ਹੈ, ਦਲਿੱਦਰ ਹੈ, ਗਰੀਬੀ ਹੈ, ਮੈਂ ਕੁੜਮਾਂ ਨੂੰ ਕਿੱਥੇ ਬਿਠਾਵਾਂਗਾ? ਮੈਂ ਕਿਸੇ ਆਏ ਹੋਏ ਰਿਸ਼ਤੇਦਾਰ ਨੂੰ ਕਿੱਥੇ ਬਿਠਾਵਾਂਗਾ? ਜਦੋਂ ਚਿੱਤ ਵਿੱਚ ਆਹ ਚੀਜ਼ਾਂ ਆਈਆਂ, ਫਿਰ ਉਹਦੇ ਮਨ 'ਚ ਆਇਆ, ਮੇਰਾ ਗੁਰੂ ਤਾਂ ਪੂਰਾ ਆ, ਮੈਂ ਜਾ ਕੇ ਆਪਣੇ ਗੁਰੂ ਕੋਲੋਂ ਮੰਗਾਂਗਾ, ਪਾਤਸ਼ਾਹ ਕਿਰਪਾ ਕਰੋ, ਮੇਰੀ ਕਮਾਈ ਵਿੱਚ ਬਰਕਤ ਪਾਓ, ਮੇਰੀ ਮਿਹਨਤ ਨੂੰ ਭਾਗ ਲਾਓ, ਮਹਾਰਾਜ ਮੇਰਾ ਘਰ ਵੀ ਸਰੱਗੀ ਵਾਲਾ ਹੋ ਜਾਏ। ਮਹਾਰਾਜ ਨਹੀਂ ਤਾਂ ਮੇਰੇ ਨਾਲ ਰਿਸ਼ਤੇਦਾਰੀ ਕੌਣ ਬਣਾਵੇਗਾ? ਜੇ ਘਰ ਵਿੱਚ ਚਾਰ ਪੈਸੇ ਨਹੀਂ, ਉਹਦੇ ਬੱਚਿਆਂ ਦਾ ਰਿਸ਼ਤਾ ਹੀ ਨਹੀਂ ਕੋਈ ਕਰਦਾ। ਇਹ ਤਾਂ ਦੁਨਿਆਵੀ ਤੌਰ ਤੇ ਅੱਜ ਵੀ ਵੇਖ ਲਿਓ ਸਾਧ ਸੰਗਤ, ਘਰ ਗਰੀਬ ਹੈ ਤਾਂ ਰਿਸ਼ਤੇਦਾਰ ਹਾਮੀ ਨਹੀਂ ਭਰਦੇ ਰਿਸ਼ਤਾ ਕਰਨ ਨੂੰ। ਮੈਂ ਇਸ ਤਰ੍ਹਾਂ ਵੀ ਮਹਿਸੂਸ ਕੀਤਾ ਹੈ, ਕਿਸੇ ਦਾ ਬੱਚਾ ਪੜ੍ਹ ਲਿਖ ਕਰਕੇ ਆਈਲੈਟਸ ਕਰ ਜਾਏ ਤਾਂ ਉਹ ਰਿਸ਼ਤੇਦਾਰੀਆਂ ਨੂੰ ਕਹਿੰਦਾ ਵੀ ਕਿਤੇ ਕੋਈ ਰਿਸ਼ਤਾ ਲੱਭਿਓ, ਤਾਂ ਉਹ ਰਿਸ਼ਤਾ ਪਤਾ ਨਹੀਂ ਕਿਉਂ ਨਹੀਂ ਕਰਦੇ। ਉਹਨਾਂ ਦੇ ਮਨ 'ਚ ਇਹ ਹੁੰਦਾ ਵੀ ਰਿਸ਼ਤਾ ਕਰਕੇ ਪੈਸੇ ਵੀ ਕੋਲੋਂ ਲਾਉਣੇ ਪੈਣੇ ਨੇ, ਜੇ ਇਹਨਾਂ ਦਾ ਰਿਸ਼ਤਾ ਕੀਤਾ ਵਿਆਹ ਤੇ ਪੈਸੇ ਕੌਣ ਲਾਏਗਾ? ਅੱਜ ਕੱਲ੍ਹ ਬਾਹਰ ਵਾਲੇ ਰਿਸ਼ਤੇ ਲੱਭੋ ਤੇ ਕਿੰਨੇ ਪੈਸੇ ਲੱਗਦੇ ਨੇ। ਇੱਦਾਂ ਉਹ ਗੁਰੂ ਦਾ ਸਿੱਖ ਮਨ 'ਚ ਸੋਚਣ ਲੱਗ ਪਿਆ, ਕਹਿੰਦਾ ਘਰ 'ਚ ਗਰੀਬੀ ਹੈ, ਬੱਚੇ ਜਵਾਨ ਹੋ ਗਏ ਨੇ, ਘਰ ਬਣਿਆ ਨਹੀਂ, ਕੱਲ੍ਹ ਨੂੰ ਕੁੜਮਾਚਾਰੀ ਬਣਨੀ ਹੈ, ਕਿੱਥੇ ਕੁੜਮਾਂ ਨੂੰ ਬਿਠਾਵਾਂਗਾ, ਮੇਰੇ ਨਾਲ ਰਿਸ਼ਤੇਦਾਰੀ ਕੌਣ ਬਣਾਏਗਾ? ਜਦੋਂ ਪੈਸੇ ਨਹੀਂ ਤੇ ਰਿਸ਼ਤੇਦਾਰੀ ਕਿਹਦੇ ਨਾਲ ਬਣੇਗੀ? ਮੇਰੇ ਬੱਚਿਆਂ ਦਾ ਰਿਸ਼ਤਾ ਕੌਣ ਕਰੇਗਾ? ਇੰਨਾ ਕੋਈ ਸੋਚ ਕੇ ਫਿਰ ਮਨ 'ਚ ਵਿਸ਼ਵਾਸ ਆਇਆ, ਗੁਰੂ ਤਾਂ ਮੇਰਾ ਪੂਰਾ ਹੈ ਨਾ, ਮੈਂ ਆਪਣੇ ਗੁਰੂ ਕੋਲੋਂ ਮੰਗਾਂਗਾ।
ਜਦ ਉਹਦੇ ਘਰ ਵਿੱਚ ਜਾਈਦਾ ਉਦੋਂ ਹੀ ਉੱਥੇ ਪੜ੍ਹਿਆ ਜਾਂਦਾ ਹੈ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਪੜ੍ਹੋ ਸਾਚੇ ਸਾਹਿਬਾ ਕਿਆ ਨਾਹੀ ਘਰ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਉਹਦੇ ਘਰ ਵਿੱਚ ਪੜ੍ਹਿਆ ਜਾਂਦਾ, ਉਹਦੇ ਘਰ ਵਿੱਚ ਸਭ ਕੁਝ ਹੈ, ਮੈਨੂੰ ਕਿਉਂ ਨਹੀਂ ਦੇਣਗੇ? ਇਹਨੇ ਆਪਣੇ ਘਰ ਵਾਲੀ ਨੂੰ ਕਿਹਾ, ਭਗਵਾਨ ਨੇ ਮੈਂ 2 ਦਿਨ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਜਾਣਾ ਹੈ, ਪਤਾ ਲੱਗਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸ੍ਰੀ ਅੰਮ੍ਰਿਤਸਰ ਸਾਹਿਬ ਨੇ, ਮੈਂ ਉੱਥੇ ਜਾ ਕੇ ਆਉਣਾ ਹੈ। ਉਹਨੇ ਕਿਹਾ ਜੀ ਜਾਇਓ। ਆਪਣੇ ਜਵਾਨ ਹੁੰਦੇ ਬੱਚੇ ਨੂੰ ਨਾਲ ਲੈ ਗਿਆ। ਉਹਦਾ ਨਾਮ ਇਤਿਹਾਸ ਵਿੱਚ ਸਾਧ ਸੰਗਤ ਭਾਈ ਸਾਧੂ ਆਇਆ। ਇਹ ਸਿੱਖ ਦਾ ਨਾਮ ਭਾਈ ਧਰਮਾ ਲਿਖਿਆ ਹੋਇਆ। ਭਾਈ ਧਰਮਾ ਆਪਣੇ ਬੇਟੇ ਸਾਧੂ ਨੂੰ ਨਾਲ ਲੈ ਕੇ ਚੱਲ ਪਿਆ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦਰਸ਼ਨ ਕਰਨ ਪਹੁੰਚਿਆ। ਜਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕੀਤੇ, ਸੇਵਾ ਕੀਤੀ। ਪਾਤਸ਼ਾਹ ਦੇ ਸ਼ਾਮਾਂ ਦੇ ਦੀਵਾਨ ਲੱਗ ਗਏ ਨੇ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸ਼੍ਰੀ ਅਕਾਲ ਤਖਤ ਸਾਹਿਬ ਤੇ ਵਿਰਾਜਮਾਨ ਨੇ। ਸੰਗਤ ਜੁੜ ਗਈ ਹੈ। ਇੰਨੇ ਨੂੰ ਘੜਿਆਲ ਵੱਜੀ, ਆਵਾਜ਼ਾ ਦਿੱਤਾ, ਭਾਈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਰਬਾਰ 'ਚ ਆ ਗਏ ਨੇ। ਸੇਵਾ ਕਰਨ ਵਾਲੀ ਸੰਗਤ ਵੀ ਜੁੜ ਗਈ। ਇਹ ਭਾਈ ਧਰਮਾ ਵੀ ਆਪਣੇ ਪੁੱਤਰ ਸਾਧੂ ਨੂੰ ਲੈ ਕੇ ਪਾਤਸ਼ਾਹ ਦੇ ਚਰਨਾਂ 'ਚ ਆ ਗਿਆ। ਜਦੋਂ ਵੇਖਿਆ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਚੰਦਨ ਦੀ ਚੌਂਕੀ ਤਖਤ ਉੱਤੇ ਵਿਰਾਜਮਾਨ ਨੇ। ਪਾਤਸ਼ਾਹ ਦੇ ਸੀਸ ਉੱਤੇ ਦੋ ਸਿੱਖ ਚੌਰ ਸਾਹਿਬ ਕਰ ਰਹੇ ਨੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ 'ਚ ਸੈਂਕੜੇ ਸਿੱਖ ਬੈਠੇ ਨੇ। ਕੀਮਤੀ ਭੇਟਾਵਾਂ ਕਈਆਂ ਨੇ ਅਰਪਣ ਕੀਤੀਆਂ ਹੋਈਆਂ ਨੇ। ਇਹਦੇ ਹੱਥ ਵਿੱਚ ਕੋਈ ਪੈਸਾ ਨਹੀਂ ਹੈ। ਖਾਲੀ ਹੱਥ ਮੱਥਾ ਟੇਕ ਕੇ ਥੋੜ੍ਹਾ ਪਿਛਾਂਹ ਹੋ ਕੇ ਬਹਿ ਗਿਆ। ਚਿੱਤ ਅੰਦਰ ਸੋਚਦਾ, ਮਨ ਵਿੱਚ ਇੱਛਾ ਸੀ ਗੁਰੂ ਕੋਲੋਂ ਮੰਗਣ ਦੀ, ਪਰ ਸਾਰਿਆਂ ਦੇ ਸਾਹਮਣੇ ਕਿਵੇਂ ਮੰਗਾਂ? ਲੋਕੀ ਕੀ ਕਹਿਣਗੇ, ਇਹ ਗਰੀਬ ਮੰਗਣ ਹੀ ਆਉਂਦੇ ਨੇ ਬਸ। ਮੈਂ ਗੁਰੂ ਦੇ ਚਰਨਾਂ ਵਿੱਚ ਇੱਕ ਵੀ ਪੈਸਾ ਨਹੀਂ ਭੇਂਟ ਕਰ ਸਕਿਆ, ਮੰਗਾਂ ਕਿਹੜੇ ਮੂੰਹ ਨਾਲ? ਇੰਨੀਆਂ ਕੀਮਤੀ ਭੇਟਾਵਾਂ ਰੱਖਣ ਵਾਲੇ ਕੁਝ ਨਹੀਂ ਮੰਗਦੇ, ਮੈਂ ਗੁਰੂ ਕੋਲੋਂ ਕੀ ਮੰਗਾਂ? ਇਹ ਗਰੀਬੀ ਕਰਕੇ ਥੋੜ੍ਹਾ ਲੱਜਾ ਜੇ ਖਾ ਕੇ ਆਪਣੇ ਬੇਟੇ ਨੂੰ ਲੈ ਕੇ ਪਿੱਛੇ ਬਹਿ ਗਿਆ। ਦੇਖੋ ਸਾਧ ਸੰਗਤ, ਇਹਨੂੰ ਕਹਿੰਦੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮੀਰੀ ਪੀਰੀ ਦੇ ਮਾਲਕ ਸਭ ਕੁਝ ਜਾਣਦੇ ਸਨ। ਜਦੋਂ ਦੀਵਾਨ ਸਮਾਪਤ ਹੋਣ ਲੱਗਾ, ਹਜ਼ੂਰ ਨੇ ਆਵਾਜ਼ ਦੇ ਕੇ ਕਿਹਾ, ਇਹਦੇ ਵੱਲ ਨਜ਼ਰ ਮਾਰੀ, ਕਹਿੰਦੇ ਭਾਈ ਧਰਮਾ ਜੀ ਠੀਕ ਹੈ ਸਭ ਨਗਰ ਪਿੰਡ ਵਿੱਚ, ਨਗਰ ਖੇੜੇ ਠੀਕ ਹੈ ਸਭ? ਹੱਥ ਜੋੜੇ, ਹਾਂ ਮਹਾਰਾਜ ਠੀਕ ਹੈ। ਕਹਿੰਦੇ ਦੱਸੋ ਭਾਈ ਧਰਮਾ ਜੀ, ਕੋਈ ਲੋੜ ਜ਼ਰੂਰਤ ਦੱਸੋ, ਕੁਝ ਮੰਗਣਾ ਸੀ? ਕਹਿੰਦੇ ਨਹੀਂ ਨਹੀਂ ਮਹਾਰਾਜ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਉੱਠ ਕੇ ਤਖਤ ਸਿੰਘਾਸਣ ਤੋਂ ਤੁਰਨ ਲੱਗੇ। ਇਹਦੇ ਮਨ 'ਚ ਆਇਆ, ਪਾਤਸ਼ਾਹ ਤਾਂ ਚੱਲੇ ਨੇ, ਮੈਨੂੰ ਮੰਗ ਲੈਣਾ ਚਾਹੀਦਾ ਸੀ, ਪੁੱਛਿਆ ਵੀ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ। ਫਿਰ ਮਨ ਗਰੀਬੀ ਕਰਕੇ ਲੱਜਾ ਖਾ ਗਿਆ। ਇੰਨੇ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤਖਤ ਸਿੰਘਾਸਣ ਤੇ ਫਿਰ ਬਹਿ ਗਏ। ਪਾਤਸ਼ਾਹ ਨੇ ਬਹਿ ਕੇ ਆਵਾਜ਼ ਦੇ ਕੇ ਕਿਹਾ, ਕਹਿੰਦੇ ਭਾਈ ਧਰਮਾ ਜੀ ਗੱਲ ਸੁਣੋ ਉੱਠ ਕੇ। ਉਹ ਸੰਗਤ ਵਿੱਚ ਉੱਠ ਕੇ ਅੱਗੇ ਆਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤਖਤ ਤੋਂ ਉੱਠ ਖਲੋਤੇ। ਪਾਤਸ਼ਾਹ ਤਖਤ ਤੋਂ ਉਤਰ ਕੇ ਭੋਏ ਆ ਗਏ। ਬਰਾਬਰ ਭਾਈ ਧਰਮੇ ਦੇ ਖਲੋ ਕੇ ਕਹਿੰਦੇ ਭਾਈ ਧਰਮਾ ਜੀ ਤੁਸੀਂ ਕੁਝ ਵੀ ਨਹੀਂ ਮੰਗਣਾ? ਕਹਿੰਦੇ ਨਹੀਂ ਮਹਾਰਾਜ ਕੁਝ ਨਹੀਂ ਚਾਹੀਦਾ। ਕਹਿੰਦੇ ਦੇਖ ਲਓ ਭਾਈ ਧਰਮਾ ਜੀ ਕੁਝ ਮੰਗਣਾ ਤੁਸੀਂ? ਕਹਿੰਦੇ ਨਹੀਂ ਮਹਾਰਾਜ ਕੁਝ ਨਹੀਂ ਮੰਗਣਾ। ਫਿਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਇਆ ਸਿੰਧ ਪਾਤਸ਼ਾਹ ਬੋਲੇ, ਕਹਿੰਦੇ ਫਿਰ ਅਸੀਂ ਕੁਝ ਮੰਗ ਲਈਏ ਤੇਤੋਂ? ਅੱਖਾਂ ਭਰੀਆਂ, ਹੱਥ ਜੋੜ ਲਏ, ਮਹਾਰਾਜ ਮੈਂ ਗਰੀਬ ਕੀ ਦੇ ਸਕਦਾ? ਪਾਤਸ਼ਾਹ ਮੈਂ ਤੇ ਖਾਲੀ ਹੱਥ ਮੱਥਾ ਟੇਕਿਆ ਤੁਹਾਨੂੰ, ਇੱਕ ਦਮੜਾ ਵੀ ਮੱਥਾ ਟੇਕਣ ਵਾਸਤੇ ਨਹੀਂ। ਘਰ ਵਿੱਚ ਪਾਤਸ਼ਾਹ ਗੋਡੇ ਗੋਡੇ ਗਰੀਬੀ ਹੈ, ਇੱਕ ਪੈਸਾ ਵੀ ਮੱਥਾ ਟੇਕਣ ਲਈ ਨਹੀਂ। ਮੈਂ ਤੇ ਖੁਦ ਖਾਲੀ ਹੱਥ ਮੱਥਾ ਟੇਕਿਆ, ਖੀਸੇ ਜੇਬਾਂ ਤੋਂ ਖਾਲੀ ਬੰਦਿਆਂ ਤੋਂ ਤੁਸੀਂ ਕੀ ਮੰਗਣਾ? ਛੇਵੇਂ ਪਾਤਸ਼ਾਹ ਬੋਲੇ ਭਾਈ ਧਰਮੇ ਫਿਰ ਤੇਰੇ ਕੋਲੋਂ ਕੁਝ ਮੰਗ ਲਈਏ। ਰੋਣ ਲੱਗ ਪਿਆ, ਕਹਿੰਦਾ ਮਹਾਰਾਜ ਮੈਂ ਕੀ ਦੇਣਾ? ਸੱਚੇ ਪਾਤਸ਼ਾਹ ਨੇ ਅਦਬ ਨਾਲ ਫਿਰ ਹੱਥ ਜੋੜ ਕੇ ਕਿਹਾ, ਕਹਿੰਦੇ ਭਾਈ ਧਰਮਾ ਜੀ ਲਓ ਤੁਹਾਡੇ ਕੋਲੋਂ ਅਸੀਂ ਕੁਝ ਮੰਗਣਾ, ਅਸੀਂ ਆਪਣੀ ਧੀ ਬੀਰੋ ਵਾਸਤੇ ਤੁਹਾਡੇ ਪੁੱਤਰ ਸਾਧੂ ਦਾ ਰਿਸ਼ਤਾ ਮੰਗਣਾ। ਜਦੋਂ ਇੰਨੀ ਗੱਲ ਕਹੀ ਸਭ ਹੈਰਾਨ ਹੋ ਗਏ, ਪੈਰਾਂ ਤੋਂ ਜ਼ਮੀਨ ਖਿਸਕ ਗਈ। ਮਹਾਰਾਜ ਮੈਂ ਘਰ ਸੋਚਦਾ ਸੀ ਗਰੀਬ ਬੰਦੇ ਨਾਲ ਰਿਸ਼ਤੇਦਾਰੀ ਕੌਣ ਬਣਾਏਗਾ, ਗਰੀਬ ਬੰਦੇ ਨਾਲ ਰਿਸ਼ਤੇਦਾਰੀ ਕੌਣ ਬਣਾਏਗਾ, ਮੇਰੇ ਬੱਚਿਆਂ ਦਾ ਰਿਸ਼ਤਾ ਕੌਣ ਕਰੇਗਾ? ਸੱਚੇ ਪਾਤਸ਼ਾਹ ਘਟ ਘਟ ਦੀਆਂ ਜਾਣਨ ਵਾਲੇ ਕਹਿੰਦੇ ਅਸੀਂ ਆਪਣੀ ਧੀ ਵੀਰੋ ਵਾਸਤੇ ਤੇਰੇ ਪੁੱਤਰ ਸਾਧੂ ਦਾ ਰਿਸ਼ਤਾ ਲੈਣਾ ਹੈ, ਦੱਸ ਭਾਈ ਧਰਮੇ ਦੇਵੇਗਾ, ਮਨਜ਼ੂਰ ਹੈ? ਬਸ ਭੁੱਬ ਨਿਕਲ ਗਈ, ਚਰਨੀ ਢਹਿ ਕੇ ਕਹਿੰਦਾ ਪਾਤਸ਼ਾਹ ਮੇਰਾ ਹੈ ਹੀ ਕੁਝ ਨਹੀਂ, ਸਭ ਕੁਝ ਤੁਹਾਡਾ ਹੈ ਦਾਤੇ, ਇਹ ਵੀ ਤੁਹਾਡੀ ਦਿੱਤੀ ਦਾਤ ਹੈ। ਛੇਵੇਂ ਪਾਤਸ਼ਾਹ ਨੇ ਕਿਹਾ ਚੱਲ ਫਿਰ ਤੇਰੇ ਪੁੱਤਰ ਦਾ ਰਿਸ਼ਤਾ ਅਸੀਂ ਆਪਣੀ ਧੀ ਲਈ ਲੈ ਲਿਆ। ਇੱਦਾਂ ਦਾ ਦੁਨੀਆ 'ਚ ਗੁਰੂ ਮਿਲਣਾ ਕੋਈ ਜਿਹੜਾ ਗਰੀਬਾਂ ਨੂੰ ਆਪਣੇ ਕੁੜਮ ਬਣਾਉਂਦਾ ਹੋਵੇ, ਜਿਹੜਾ ਗਰੀਬ ਨਾਲ ਆਪਣੀ ਰਿਸ਼ਤੇਦਾਰੀ ਕਰਦਾ ਹੋਵੇ। ਇੱਥੇ ਸਾਧ ਸੰਗਤ ਅਮੀਰਾਂ ਨਾਲ ਰਿਸ਼ਤੇਦਾਰੀਆਂ ਨੇ। ਇੱਕ ਮੇਰਾ ਗੁਰੂ ਹੈ ਜਿਹਦੀ ਇਹ ਵਡਿਆਈ ਹੈ ਕਿ ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੇ, ਜਾ ਕੀ ਛੋਤ ਜਗਤ ਕੋ ਲਾਗੈ ਤਾਂ ਪਰ ਤੁਹੀ ਢਰੈ, ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂੰ ਤੇ ਨਾ। ਨੀਵੇਂ ਨੂੰ ਉੱਚਾ ਕਰਨ ਲੱਗਿਆਂ ਗੁਰੂ ਡਰਦਾ ਨਹੀਂ ਫਿਰ ਕਿਸੇ ਤੋਂ।
ਆਪਣੇ ਮਨਾਂ 'ਚ ਝਾਤ ਮਾਰਿਓ, ਅਸੀਂ ਲੋਕ ਡਰਦੇ ਰਹਿੰਦੇ। ਜੇ ਆ ਕਿਸੇ ਨੂੰ ਉੱਚਾ ਵੀ ਬਣਾਉਣਾ ਹੋਵੇ ਨਾ, 4 ਵੋਟਾਂ ਪਾ ਕੇ ਪੰਚ ਸਰਪੰਚ ਬਣਾਉਣਾ ਹੋਵੇ, ਅੱਧੇ ਬੰਦੇ ਪਿੰਡ 'ਚ ਕਹਿ ਦਿੰਦੇ ਆ ਵੋਟਾਂ ਤੈਨੂੰ 2 ਪਾ ਦੇਣੀਆਂ, ਦੱਸੀ ਨਾ। ਕਹਿੰਦੇ ਕਿ ਨਹੀਂ ਕਹਿੰਦੇ? ਵੀ ਵੋਟਾਂ ਤੈਨੂੰ ਪਾ ਦੇਣੀਆਂ, ਪਰ ਉਹ ਵੀ ਸਾਡਾ ਹੀ ਬੰਦਾ, ਦੱਸੀ ਨਾ, ਸਾਨੂੰ ਸਾਰਿਆਂ ਦੇ ਸਾਹਮਣੇ ਨਾ ਪਤਾ ਲੱਗੇ ਤੈਨੂੰ ਵੋਟ ਪਾਈ ਹੈ। ਉਹ ਦੂਜੇ ਨੂੰ ਪੰਚ ਬਣਾਉਣ ਲੱਗਿਆ ਵੀ ਕਹਿੰਦੇ ਦੱਸੀ ਨਾ। ਹਰ ਬੰਦਾ ਡਰਦਾ। ਇੱਕ ਮੇਰਾ ਗੁਰੂ ਤੇ ਰੱਬ ਹੈ ਜਿਹੜਾ ਨੀਚਾਂ ਨੂੰ ਉੱਚ ਕਰਨ ਲੱਗਿਆ ਡਰਦਾ ਨਹੀਂ ਹੈ। ਉਹ ਜਦੋਂ ਦਾਤਾਂ ਦਿੰਦਾ ਉਹਨੂੰ ਕੋਈ ਡਰ ਨਹੀਂ ਕਿਸੇ ਦਾ, ਉਹ ਬੇਪਰਵਾਹ ਹੈ। ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਸਾਰੀ ਸੰਗਤ ਹੈਰਾਨ ਹੋ ਗਈ, ਇੰਨੇ ਗਰੀਬ ਬੰਦੇ ਨਾਲ ਰਿਸ਼ਤਾ ਜੋੜਨ ਲੱਗੇ ਨੇ। ਮੀਰੀ ਪੀਰੀ ਦੇ ਮਾਲਕ ਪਾਤਸ਼ਾਹ ਬੋਲੇ, ਕਹਿੰਦੇ ਭਾਈ ਗੁਰਦਾਸ ਜੀ, ਬਾਬਾ ਬੁੱਢਾ ਸਾਹਿਬ ਜੀ, ਇਹ ਕਾਰਜ ਤੁਸੀਂ ਕਰੋ, ਇੱਕ ਨਾਰੀਅਲ ਲੈ ਕੇ ਆਓ ਤੇ ਨਾਲ ਸਗਨ ਦਾ ਸਮਾਨ ਲਿਆਓ। ਸਗਨ ਦਾ ਸਮਾਨ ਲਿਆਂਦਾ, ਉਸੇ ਵਕਤ ਮੰਗਾਇਆ। ਗਿਰੀ ਛੁਹਾਰੇ ਸਗਨ ਦਾ ਸਮਾਨ ਤੇ ਨਾਰੀਅਲ ਮੰਗਾ ਕੇ ਛੇਵੇਂ ਪਾਤਸ਼ਾਹ ਨੇ ਭਾਈ ਧਰਮੇ ਦੇ ਪੁੱਤਰ ਸਾਧੂ ਦੀ ਝੋਲੀ 'ਚ ਪਾ ਕੇ ਸਗਨ ਪਾ ਦਿੱਤਾ। ਉਦਣ ਸਾਧ ਸੰਗਤ ਜਿਹੜਾ ਬੰਦਾ 4 ਪੈਸੇ ਮੰਗਣ ਗਿਆ ਸੀ, ਚਿੱਤ ਵਿੱਚ ਇਹ ਸੀ ਮੈਨੂੰ ਗਰੀਬ ਨਾਲ ਰਿਸ਼ਤੇਦਾਰੀ ਕੌਣ ਬਣਾਏਗਾ, ਇਹ ਨਹੀਂ ਸੀ ਪਤਾ ਉਹ ਜਿਹਦੇ ਕੋਲੋਂ ਮੰਗਣ ਚੱਲੇ ਮੀਰੀ ਪੀਰੀ ਦੇ ਦਾਤੇ ਨੇ ਤੈਨੂੰ ਆਪਣਾ ਕੁੜਮ ਬਣਾ ਲੈਣਾ। ਐਡੀ ਵੱਡੀ ਰਿਸ਼ਤੇਦਾਰੀ ਗੁਰੂ ਨੇ ਫਿਰ ਉਹਦੇ ਨਾਲ ਪਾਈ। ਐਸਾ ਸਤਿਗੁਰੂ ਹੈ। ਇਸ ਲਈ ਸਾਧ ਸੰਗਤ ਇਹਦੇ ਦਰ ਉੱਤੇ ਵਿਸ਼ਵਾਸ ਨਾਲ ਪੜ੍ਹਨਾ ਚਾਹੀਦਾ ਹੈ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਸਾਚੇ ਸਾਹਿਬ ਕਿਆ ਨਹੀਂ। ਪੜੋ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਸਾਚੇ ਸਾਹਿਬ ਕਿਆ ਨਹੀਂ। ਘਰ ਤਾਂ ਤੇਰੇ ਸਭ ਕਿਛ ਹੈ, ਘਰ ਤਾਂ ਤੇਰੇ ਸਭ ਕਿਛ ਹੈ, ਘਰ ਤਾਂ ਤੇਰੇ, ਗੱਜ ਕੇ ਘਰ ਤਾਂ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਘਰ ਤਾਂ ਤੇਰੇ ਸਭ ਕਿਛ ਹੈ, ਘਰ ਤਾਂ ਤੇਰੇ, ਘਰ ਤਾਂ ਤੇਰੇ। ਜਿਸ ਦੇਹ ਸੋ ਪਾਵੈ, ਜਿਸ ਦੇਹ ਸੋ ਪਾਵੈ, ਜਿਸ ਦੇਹ ਸੋ, ਜਿਸ ਦੇਹ ਸੋ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਸਾਚੇ ਸਾਹਿਬ ਕਿਆ ਨਾਹੀ ਘਰ, ਸਾਚੇ ਸਾਹਿਬ ਕਿਆ ਨਾਹੀ ਘਰ ਤੇਰੇ। ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ ਨਾਮ ਮਨ। ਪਰ ਸ਼ਰਤ ਇਹ ਹੈ ਉਹਦਾ ਨਾਮ ਮਨ 'ਚ ਵਸਾ ਕੇ ਰੱਖ, ਉਹਦਾ ਨਾਮ ਮਨ ਵਿੱਚ ਵਸਾ।